ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਲੋਕ ਸਭਾ ਬਠਿੰਡਾ ਦੇ ਐਜ਼ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣੇ ਆਪ ਨੂੰ ਤੁਹਾਡੇ ਨਾਲ ਜਾਣੂ ਕਰਵਾਉਣਾ ਚਾਹੂੰਗਾ। ਮੇਰਾ ਨਾਂ ਗੁਰਬਰਨ ਸਿੰਘ ਤੇ ਮੇਰੇ ਚੋਣ ਨਿਸ਼ਾਨ ਮਾਚਿਸ ਦੀ ਡੱਬੀ, ਜਿਹੜਾ ਕਿ ਊਰਜਾ ਦੇ ਸਰੋਤ ਦਾ ਪ੍ਰਤੀਕ ਹੁੰਦਾ ਹੈ। ਤੇ ਮੇਰਾ EVM ਤੇ ਨੰਬਰ ਜੋ ਹੈਗਾ 13 ਨੰਬਰ ਹੈ। ਬਾਬਾ ਜੀ ਨੇ ਵਧੀਆ ਨੰਬਰ ਦਿੱਤਾ 13 ਨੰਬਰ। ਤੇ ਮੇਰਾ ਜੱਦੀ ਪਿੰਡ ਮੋਹਰ ਸਿੰਘ ਵਾਲਾ, ਜਿਹੜਾ ਕਿ ਡਿਸਟ੍ਰਿਕਟ ਮਾਨਸਾ ਦੇ ਵਿੱਚ ਪੈਂਦਾ ਹੈ, ਭੀਖੀ ਕਸਬੇ ਦੇ ਲਾਗੇ। ਤੇ ਮੈਂ ਮੇਰੀ ਮੁੱਢਲੀ ਪੜ੍ਹਾਈ ਮੈਂ ਪਿੰਡ ਤੋਂ ਹੀ ਕੀਤੀ ਹੈ ਤੇ ਇੱਕ ਦੋ ਪਿੰਡਾਂ ਹੋਰ ਤੋਂ 10ਵੀਂ ਤੇ 12th class ਕਰਕੇ ਜਦੋਂ ਮੈਂ ਮਕੈਨੀਕਲ ਇੰਜੀਨੀਅਰਿੰਗ ਕੀਤੀ ਮੈਂ ਗਿਆਨੀ ਜੈਲ ਸਿੰਘ ਕਾਲਜ ਬਠਿੰਡਾ ਤੋਂ। ਉਸ ਤੋਂ ਬਾਅਦ ਮੈਂ 3 ਸਾਲ ਕੰਮ ਕੀਤਾ ਇੰਡਸਟਰੀ 'ਚ ਤੇ ਫਿਰ ਮੈਂ ਕੈਨੇਡਾ ਆਪਣੀ ਮਾਸਟਰ ਡਿਗਰੀ ਸਟੱਡੀ ਕਰਨ ਦੇ ਲਈ ਚਲਾ ਗਿਆ ਸੀ 2010 'ਚ। ਤੇ ਉੱਥੇ ਮੈਂ ਕੰਮ ਕੀਤਾ। ਫਿਰ 2017 ਤੋਂ 20 ਦੇ ਵਿੱਚ ਦੂਸਰੀ ਮਾਸਟਰ ਡਿਗਰੀ ਕੀਤੀ ਮੈਂ ਮਟੀਰੀਅਲ ਇੰਜੀਨੀਅਰਿੰਗ ਦੇ ਵਿੱਚ ਤੇ 2021 ਤੋਂ ਲੈ ਕੇ ਹੁਣ ਤੱਕ ਮੈਂ PhD ਕਰ ਰਿਹਾ ਕੰਟੀਨਿਊ ਫਰੋਮ IIT Madras ਤੇ ਯੂਨੀਵਰਸਿਟੀ ਆਫ ਅਲਬਰਟਾ ਤੋਂ, ਤੇ 2025 ਦੇ ਵਿੱਚ ਕੰਪਲੀਟ ਹੋ ਜਾਣੀ ਹੈ ਮੇਰੀ PhD। ਤੇ ਹੁਣ ਤੁਸੀਂ ਪੁੱਛੋਗੇ ਮੈਨੂੰ ਵੀ ਮੈਂ ਲੋਕ ਸਭਾ ਬਠਿੰਡਾ ਦੇ ਇਲੈਕਸ਼ਨ ਦੇ ਲਈ ਕਿੱਦਾਂ ਤਿਆਰ ਹੋ ਗਿਆ। ਤਾਂ ਮੈਂ ਮਹਿਸੂਸ ਕਰਦਾ, ਮੈਨੂੰ ਅਹਿਸਾਸ ਹੋਇਆ ਵੀ ਹੁਣ ਰਾਈਟ ਟਾਈਮ ਹੈ, ਮੈਂ ਹੁਣ ਮਤਲਬ ਆਪਣੇ ਏਰੀਏ ਦੇ ਲਈ ਡਿਵੈਲਪਮੈਂਟ ਵਿੱਚ ਹਿੱਸਾ ਪਾ ਸਕਦਾ। ਸੋ ਮੈਨੂੰ ਇਹ ਪਲੈਟਫਾਰਮ ਸਹੀ ਲੱਗਿਆ ਵੀ ਤੁਸੀਂ ਇੱਕ ਏਰੀਏ ਦੇ ਨੁਮਾਇੰਦੇ ਹੋ ਕੇ ਸਰਕਾਰ ਦੇ ਨਾਲ ਰਾਬਤਾ ਬਣਾ ਕੇ ਇੱਕ ਅੱਛਾ ਡਿਵੈਲਪਮੈਂਟ ਕਰਵਾ ਸਕਦੇ ਹੋ। ਸੋ ਇਸ ਕਰਕੇ ਮੈਂ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਤੁਹਾਡੇ ਸਾਹਮਣੇ ਰੂਬਰੂ ਹੋਇਆ। ਪਰ ਮੇਰੀ ਪੂਰੀ ਫੈਮਿਲੀ ਕੈਨੇਡਾ ਦੇ ਵਿੱਚ ਸੈਟਲਡ ਹੈ, ਮੈਂ ਵੈਲ ਸੈਟਲਡ ਹੈ, ਮੇਰੇ ਈਵਨ ਪੇਰੈਂਟਸ ਵੀ ਮੇਰੇ ਨਾਲ ਹੀ ਇੱਥੇ ਰਹਿੰਦੇ ਆ। ਪਰ ਫਿਰ ਵੀ ਮੈਂ ਏਰੀਏ ਦੀ ਡਿਵੈਲਪਮੈਂਟ ਦੇ ਲਈ ਇਹ ਕਦਮ ਫੈਮਿਲੀ ਦੀ ਮਸ਼ਵਰੇ ਦੇ ਨਾਲ ਚੱਕਿਆ। ਤੇ ਮੇਰੇ ਏਰੀਏ ਦੇ ਬਹੁਤ ਸਾਰੇ ਮੁੱਦੇ ਨੇ। ਮਾਨਸਾ ਬਠਿੰਡਾ ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਪਛੜਿਆ ਹੋਇਆ ਇਲਾਕਾ ਕਹਾਉਂਦਾ ਹੈ, ਸਪੈਸ਼ਲੀ ਇਨ ਦੁਆਬਾ ਜਾਂ ਮਾਝੇ ਦੇ ਲੋਕਾਂ ਦੇ ਮਾਇੰਡ ਵਿੱਚ ਹੈਗਾ ਵੀ ਬਠਿੰਡਾ ਤੇ ਮਾਨਸਾ ਥੋੜ੍ਹਾ ਪਛੜਿਆ ਹੈ ਤੇ ਉਹਦੀ ਡਿਵੈਲਪਮੈਂਟ ਦੇ ਬਹੁਤ ਸਾਰੇ ਮੁੱਦੇ ਨੇ ਉੱਥੇ। ਉਹਨਾਂ ਮੁੱਦਿਆਂ 'ਤੇ ਆਪਾਂ ਗੱਲ ਕਰਾਂਗੇ ਇਕੱਲੇ ਇਕੱਲੇ ਮੁੱਦੇ 'ਤੇ। ਪਰ ਇਸ ਵੀਡੀਓ ਦੇ ਵਿੱਚ ਆਪਾਂ ਦੋ ਮੇਨ ਮੁੱਦੇ, ਕਿਸਾਨੀ ਆਤਮ ਹੱਤਿਆ ਤੇ ਫਸਲੀ ਬਦਲਾਅ, ਇਹ ਦੋ ਖਾਸ ਮੁੱਦੇ ਨੇ। ਇਹਨਾਂ ਦੋਨਾਂ ਮੁੱਦਿਆਂ 'ਤੇ ਆਪਣੀ ਗੱਲ ਕਰਨੀ ਬਣਦੀ ਹੈ। ਕਿਸਾਨੀ ਆਤਮ ਹੱਤਿਆ ਦੇ ਨਾਲ ਮੈਂ ਪਰਸਨਲ ਤੌਰ 'ਤੇ ਜੁੜਿਆ ਹਾਂ ਕਿਉਂਕਿ ਮੇਰੀ ਫੈਮਿਲੀ ਦੇ ਵਿੱਚ, ਮੇਰੇ ਰਿਲੇਟਿਵ, ਮੇਰੇ ਆਸ ਪੜੋਸ ਦੇ ਵਿੱਚ ਐਸੇ ਘਟਨਾਵਾਂ ਹੋ ਚੁੱਕੀਆਂ ਨੇ ਜਿਨ੍ਹਾਂ ਦੇ ਨਾਲ ਮੈਂ ਡਾਇਰੈਕਟ ਪ੍ਰਭਾਵਿਤ ਹਾਂ। ਸੋ ਮੈਂ ਇਸ ਸਮੱਸਿਆ ਨੂੰ ਭਲੀ ਭਾਂਤੀ ਸਮਝ ਸਕਦਾ। ਬਹੁਤ ਵੱਡੀ ਸਮੱਸਿਆ ਹੈ ਅਤੇ ਅੱਜ ਵੀ ਹੈ, ਮਤਲਬ ਕੰਟੀਨਿਊ ਇਹ ਸਮੱਸਿਆ ਚੱਲ ਰਹੀ ਹੈ। ਇਹ 'ਤੇ ਸਰਕਾਰ ਵੱਲੋਂ ਕੋਈ ਬਾਹਲਾ ਧਿਆਨ ਨਹੀਂ ਦਿੱਤਾ ਗਿਆ। ਅਤੇ ਆਤਮ ਹੱਤਿਆ ਦੇ ਮੈਂ ਕਈ ਕਾਰਨ ਸਮਝਦਾ। ਮੇਨ ਕਾਰਨ ਜਿੱਦਾਂ ਉਹਨਾਂ ਨੂੰ, ਕਿਸਾਨਾਂ ਨੂੰ ਕੋਈ ਟ੍ਰੇਨਿੰਗ ਪ੍ਰੋਪਰ, ਉਹਨਾਂ ਦੀ ਡਿਵੈਲਪਮੈਂਟ ਦੇ ਲਈ ਕੋਈ ਟੀਮ ਜਾਂ ਉਹਨਾਂ ਨੂੰ ਕੋਈ ਜੋ ਮਾਹਰ ਹੁੰਦੇ ਖੇਤੀਬਾੜੀ ਦੇ, ਉਹਨਾਂ ਵੱਲੋਂ ਕੋਈ ਐਡਵਾਈਜ਼ ਨਹੀਂ ਕੀਤੀ ਜਾਂਦੀ। ਉਹ ਆਪਣੇ ਬੇਸ 'ਤੇ ਜੋ ਉਹਨਾਂ ਦਾ ਜਿੰਨੀ ਕੁ ਉਹਨਾਂ ਨੂੰ ਨੌਲੇਜ ਹੁੰਦੀ ਹੈ, ਉਸ ਬੇਸ 'ਤੇ ਉਹ ਕਾਰੋਬਾਰ ਕਰਦੇ ਨੇ ਆਪਦਾ ਖੇਤੀਬਾੜੀ ਦਾ। ਅਤੇ ਦੂਜਾ ਮੇਨ ਕਾਰਨ ਮਤਲਬ ਸਮਾਜਿਕ ਦਬਾਅ ਵੀ ਹੈਗਾ। ਸਮਾਜਿਕ ਦਬਾਅ ਉਹਨੂੰ ਉਹ ਤੋਂ ਉਭਾਰਨ ਦੇ ਲਈ ਸਰਕਾਰ ਕੋਈ ਜ਼ਿਆਦਾ ਵਧੀਆ ਕਦਮ ਨਹੀਂ ਉਠਾਉਂਦੀ, ਤਾਂ ਜੋ ਕਿਸਾਨ ਅਗਰ ਕਰਜ਼ੇ ਦੇ ਥੱਲੇ ਦਬਾਇਆ ਗਿਆ ਤਾਂ ਉਹ ਪ੍ਰੈਸ਼ਰ 'ਚ ਆ ਕੇ ਕੋਈ ਗਲਤ ਕਦਮ ਨਾ ਉਠਾਏ। ਉਹਦੇ ਵੱਲ ਕੋਈ ਮੋਟੀਵੇਸ਼ਨਲ ਜਾਂ ਕੋਈ ਹੋਰ ਐਸਾ ਪਲੈਟਫਾਰਮ ਜਾਂ ਕੋਈ ਪ੍ਰੋਗਰਾਮ ਸਰਕਾਰ ਵੱਲੋਂ ਨਹੀਂ ਉਲੀਕਿਆ ਗਿਆ ਲੀਗਲੀ, ਜੋ ਉਹਨੂੰ ਐਡਵਾਈਜ਼ ਕਰ ਪਾਏ, ਜੋ ਉਹਦੀ ਜ਼ਿੰਦਗੀ ਦੀ ਵੈਲਿਊ ਨੂੰ ਸਮਝਾ ਪਾਏ। ਸੋ ਇੱਕ ਇਹ ਵੀ ਕਾਰਨ ਹੈ ਇਹਦੀ ਆਤਮ ਹੱਤਿਆ ਜ਼ਿਆਦਾ ਹੋਣ ਦੇ, ਕਿਉਂਕਿ ਉਹ ਸੈਲਫ ਡਿਸੀਜਨ ਲੈ ਲੈਂਦਾ ਬੰਦਾ ਜਦੋਂ ਸਟਰੈਸ ਦੇ ਵਿੱਚ ਹੁੰਦਾ। ਸੋ ਉਹ ਤੋਂ ਉਭਾਰਨ ਦੇ ਲਈ ਉਹਨੂੰ ਮੋਟੀਵੇਸ਼ਨ, ਕੰਟੀਨਿਊ ਮੋਨੀਟਰਿੰਗ ਉਹਦੀ ਉਹ ਜ਼ਰੂਰੀ ਹੈ, ਜਾਂ ਇੱਕ ਦੂਜੇ ਨਾਲ ਰਾਬਤਾ ਕਾਇਮ ਕਰਨਾ, ਅਗਰ ਪ੍ਰੋਬਲਮਸ ਹੈ ਉਹਨੂੰ ਸਾਂਝੀਆਂ ਕਰਨਾ, ਉਹਦੇ ਥੋੜ੍ਹੀ ਸਿਸਟਮ ਦੇ ਵਿੱਚ, ਸਮਾਜ ਦੇ ਵਿੱਚ ਕਮੀ ਹੈਗੀ ਹੈ। ਦੂਜਾ ਕਾਰਨ ਫਸਲੀ ਚੱਕਰ ਜੋ ਹੈ ਹੁਣ ਉਹਦਾ ਵੀ ਹੈ, ਕਿਉਂਕਿ ਉਹਦੇ ਨਾਲ ਰਸਾਇਣਿਕ ਜੋ ਆਪਾਂ ਪਾਉਂਦੇ ਹਾਂ ਉਹਦੀਆਂ ਕੀਮਤਾਂ ਬਹੁਤ ਵੱਧ ਚੁੱਕੀਆਂ ਨੇ। ਆਲਰੇਡੀ ਕਿਸਾਨੀ ਕਾਫੀ ਘਾਟੇ 'ਚ ਚੱਲ ਰਹੀ ਹੈ ਅਤੇ ਉਹਦੇ ਕਾਰਨ ਵੀ ਆਤਮ ਹੱਤਿਆ ਵੱਲ ਬੰਦੇ ਨੂੰ ਲੈ ਕੇ ਜਾ ਸਕਦੇ ਆ ਅਤੇ ਲੈ ਜਾ ਰਹੇ ਨੇ, ਉਹ ਵੀ ਇੱਕ ਕਾਰਨ ਹੈਗਾ। ਅਤੇ ਇਹ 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 ਇਹੋ ਜਿਹੇ ਕਾਰਨ ਜਿਹੜੇ ਹੈਗੇ, ਇਹਨਾਂ ਦਾ ਹੱਲ ਹੋਣਾ ਜ਼ਰੂਰੀ ਹੈ। ਤੀਜਾ ਕਾਰਨ ਹੈ ਵੀ ਮਤਲਬ ਪੂਰੀ ਚੰਗੀ ਤਰ੍ਹਾਂ ਐਡਵਾਈਜ਼ ਨਾ ਹੋਣੀ। ਅਤੇ ਤੀਜਾ ਇਹ ਹੈ ਵੀ ਜੋ ਆਪਣੇ ਖੇਤੀਬਾੜੀ ਦੇ ਸੰਦ ਨੇ, ਜੋ ਟਰੈਕਟਰ ਨੇ, ਹਰ ਕੋਈ ਆਪਣਾ ਆਪਣਾ ਖਰੀਦ ਕੇ ਚਲਾ ਰਿਹਾ, ਵਾਧੂ ਦਾ ਖਰਚਾ ਉਹ ਇੱਕ ਤਰ੍ਹਾਂ ਦਾ। ਤਾਂ ਸੁਸਾਇਟੀ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂ ਦੋ ਪਿੰਡਾਂ ਨੂੰ, ਤਿੰਨ ਪਿੰਡਾਂ ਨੂੰ ਮਿਲਾ ਕੇ ਕੋਈ ਐਸਾ ਸਿਸਟਮ ਨਹੀਂ ਹੈਗਾ ਜਿੱਥੇ ਤੁਸੀਂ ਇਕਵਿਪਮੈਂਟ ਨੂੰ ਰੈਂਟ ਕਰ ਸਕਦੇ, ਜਿੱਥੇ ਟਰੈਕਟਰ ਰੈਂਟ ਜਾਂ ਕੋਈ ਹੋਰ ਖੇਤੀਬਾੜੀ ਦੇ ਸੰਦ ਨੇ, ਉਹਨਾਂ ਨੂੰ ਤੁਸੀਂ ਵਰਤੋ ਮਿਨੀਮਮ ਵੇਜਸ, ਮਿਨੀਮਮ ਕੀਮਤਾਂ 'ਤੇ, ਰੈਂਟ ਦੇ ਤੌਰ 'ਤੇ, ਅਤੇ ਵਰਤ ਕੇ ਵਾਪਸ ਕਰ ਆਓ, ਤਾਂ ਉਹਦੇ ਨਾਲ ਕਰਜ਼ੇ ਦੇ ਵਿੱਚ ਕਾਫੀ ਮਤਲਬ ਕਮੀ ਆਏਗੀ ਅਤੇ ਉਹਦੇ ਨਾਲ ਕਿਸਾਨ ਜ਼ਿਆਦਾ ਆਤਮ ਨਿਰਭਰ ਹੋਏਗਾ ਅਤੇ ਐਸੇ ਸਟੈਪ ਉਹ ਨਹੀਂ ਲਏਗਾ ਜਿਹਦੇ ਕਰਕੇ ਉਹਨੂੰ ਅਤੇ ਉਹਨਾਂ ਦੀ ਫੈਮਿਲੀ ਨੂੰ ਬਹੁਤ ਵੱਡਾ ਹਰਜਾਨਾ ਝੱਲਣਾ ਪਵੇ ਇੱਕ ਬੰਦੇ ਦੀ ਜ਼ਿੰਦਗੀ ਗਵਾਉਣ ਦਾ। ਸੋ ਇਹ ਇੱਕ ਮੇਨ ਕਾਰਨ ਹੈ। ਆਤਮ ਹੱਤਿਆ ਦੇ ਕਈ ਕਾਰਨ ਨੇ ਜੋ ਦੱਸੇ ਗਏ ਨੇ, ਅਤੇ ਇਹਨਾਂ 'ਤੇ ਵਰਕ ਕਰਨ ਦੀ ਜ਼ਰੂਰਤ ਹੈਗੀ ਹੈ ਸੁਸਾਇਟੀ ਦੇ ਵਿੱਚ, ਜਿਹੜੀ ਨਹੀਂ ਹੈਗੀ, ਉਹ ਮੇਨ ਮੁੱਦਾ ਹੋਏਗਾ ਆਪਣਾ। ਅਤੇ ਦੂਜਾ ਆਪਾਂ ਗੱਲ ਕਰਾਂਗੇ ਫਸਲੀ ਬਦਲਾਅ ਦੀ। ਲਾਈਕ ਫਸਲੀ ਬਦਲਾਅ ਅੱਜ ਹਰ ਪਾਸੇ ਦੀ ਜ਼ਰੂਰਤ ਹੈ, ਪਰ ਮਾਨਸਾ ਬਠਿੰਡੇ ਦੀ ਇਹ ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ ਇੱਥੇ ਝੋਨਾ ਅਤੇ ਕਣਕ ਇਹ ਦੋ ਫਸਲਾਂ ਹੀ ਜ਼ਿਆਦਾ ਬੀਜੀਆਂ ਜਾਂਦੀਆਂ ਨੇ ਅਤੇ ਪਾਣੀ ਦਾ ਸਤਰ ਕਾਫੀ ਥੱਲੇ ਆ ਆਲਰੇਡੀ, ਅਤੇ ਝੋਨੇ ਦੇ ਲਈ ਕਾਫੀ ਪਾਣੀ ਦੀ ਜ਼ਰੂਰਤ ਹੁੰਦੀ ਹੈ, ਅਤੇ ਏਰੀਆ ਆਲਰੇਡੀ ਪਾਣੀ ਦੀ ਮਾਰ ਦੇ ਵਿੱਚ ਹੈ, ਪਾਣੀ ਸੋਰੇ ਵਾਲਾ, ਉੱਥੇ ਹੋਰ ਕੈਂਸਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੇ, ਥੋੜ੍ਹਾ ਰੇਤੀਲਾ ਵਾਹਣ ਹੈ, ਤਾਂ ਉਹਦੇ ਕਰਕੇ ਕਾਫੀ ਪ੍ਰੋਬਲਮ ਹੈ। ਅਤੇ ਝੋਨੇ ਤੋਂ ਜਾਂ ਕਣਕ ਤੋਂ ਵੀ ਈਵਨ ਫਸਲੀ ਬਦਲਾਅ ਦੀ ਬਹੁਤ ਜ਼ਰੂਰਤ ਹੈ। ਐਸੀਆਂ ਫਸਲਾਂ, ਐਸੀਆਂ ਵੈਜੀਟੇਬਲਸ ਜਾਂ ਐਸੀਆਂ ਮਤਲਬ ਫਸਲਾਂ ਬੀਜਣ ਦੀ ਜ਼ਰੂਰਤ ਹੈਗੀ ਹੈ, ਜਿਨ੍ਹਾਂ ਨਾਲ ਘੱਟ ਪਾਣੀ ਦੀ ਵਰਤੋਂ ਹੋਵੇ ਜਾਂ ਐਸੇ ਮਤਲਬ ਸਪ੍ਰਿੰਕਲਿੰਗ ਵਾਟਰਿੰਗ ਕ੍ਰੋਪਸ ਜਾਂ ਵੈਜੀਟੇਬਲ ਉਗਾਈਆਂ ਜਾਣ, ਜਿਨ੍ਹਾਂ ਨਾਲ ਪਾਣੀ ਦੀ ਖਪਤ ਘੱਟ ਹੋਵੇ ਅਤੇ ਉਹਨਾਂ ਦਾ ਜੋ ਫਸਲ ਦਾ, ਕ੍ਰੋਪਸ ਦਾ ਜੋ ਲੈਣ ਦੇਣ ਹੈ, ਉਹ ਇਮੀਡੀਏਟਲੀ ਹੋ ਪਾਏ ਅਤੇ ਸਮਾਜ ਦੇ ਵਿੱਚ ਵੈਜੀਟੇਬਲਸ ਦੀ ਜ਼ਰੂਰਤ ਰਹਿੰਦੀ ਹੈ ਜਾਂ ਉਹਨੂੰ ਇੰਪੋਰਟ ਐਕਸਪੋਰਟ ਵੀ ਕੀਤਾ ਜਾ ਸਕਦਾ ਹੈ। ਕੋਈ ਐਸੀਆਂ ਫੈਕਟਰੀਆਂ ਲਿਆਂਦੀਆਂ ਜਾ ਸਕਦੀਆਂ ਨੇ ਏਰੀਏ ਦੇ ਵਿੱਚ ਜੋ ਉਹਨਾਂ ਦੀ ਖਪਤ ਨਾਲ ਦੀ ਨਾਲ ਉਹਨਾਂ ਤੋਂ ਖਰੀਦਦਾਰੀ ਕਰਕੇ ਕੀਤੀ ਜਾਵੇ ਅਤੇ ਰਸਾਇਣਿਕ ਜਿਹੜੇ ਯੂਜ਼ ਹੁੰਦੇ ਆ, ਉਹਨਾਂ ਦਾ ਘੱਟ ਤੋਂ ਘੱਟ ਉਹਨਾਂ ਨੂੰ ਵਰਤਿਆ ਜਾਵੇ ਅਤੇ ਔਰਗੈਨਿਕ ਖੇਤੀ ਵੱਲ ਵੀ ਧਿਆਨ ਦਿੱਤਾ ਜਾਂਦਾ। ਕੁਛ ਰਕਬੇ ਨੂੰ, ਏਰੀਏ ਦੇ ਕੁਛ ਰਕਬੇ ਨੂੰ ਔਰਗੈਨਿਕ ਖੇਤੀ ਵੱਲ ਧਕੇਲਿਆ ਜਾ ਸਕਦਾ ਹੈ। ਇੱਕ ਜਿਵੇਂ ਬਾਇਓਗੈਸ ਪਲਾਂਟ ਲੋਕ ਘਰਾਂ ਦੇ ਯੂਜ਼ ਕਰਦੇ ਆ ਜਾਂ ਮੇਰੇ ਅਗਲੇ ਪਲਾਨ ਦੇ ਵਿੱਚ ਹੈਗੇ ਨੇ, ਉਹਨਾਂ ਤੋਂ ਜੋ ਖਾਦ ਬਣਦੀ ਹੈ, ਉਹਦੇ ਨਾਲ ਔਰਗੈਨਿਕ ਖੇਤੀ ਨੂੰ ਪ੍ਰੇਰਿਤ ਕੀਤਾ ਜਾ ਸਕਦਾ ਹੈ। ਉਹਨਾਂ ਦੇ ਲਈ ਇੱਕ ਅੱਡ ਮਾਰਕੀਟ ਹੈ ਜਿੱਥੇ ਲੋਕ ਔਰਗੈਨਿਕ ਪ੍ਰੋਡਕਟ ਖਰੀਦਣਾ ਚਾਹੁੰਦੇ ਹੈ, ਉਹਨਾਂ ਨੂੰ ਟਾਰਗੇਟ ਕੀਤਾ ਜਾ ਸਕਦਾ ਇਹਦੇ ਨਾਲ। ਅਤੇ ਫਸਲੀ ਬਦਲਾਅ ਦੇ ਵਿੱਚ ਹੋਰ ਜਿੱਦਾਂ ਵੈਜੀਟੇਬਲਸ ਹੋ ਗਈਆਂ ਜਾਂ ਮਿਰਚਾਂ ਵਗੈਰਾ, ਆਲੂ ਵਗੈਰਾ, ਉਹਨਾਂ ਦੀਆਂ ਫੈਕਟਰੀਆਂ ਉੱਥੇ ਲਿਆ ਕੇ ਉਹਨਾਂ ਨੂੰ ਉੱਥੇ ਭੁਗਤਾਨ ਕਰਵਾ ਕੇ ਉਹਨਾਂ ਦਾ ਉੱਥੋਂ ਹੀ ਫਾਈਨਲ ਪ੍ਰੋਡਕਟ ਬਣਾ ਕੇ ਮਾਰਕੀਟ ਦੇ ਵਿੱਚ ਭੇਜਿਆ ਜਾ ਸਕਦਾ, ਜਿਹੜਾ ਕਿਸਾਨਾਂ ਨੂੰ ਡਾਇਰੈਕਟ ਐਡਵਾਂਟੇਜ ਦੇਵੇਗਾ। ਤਾਂ ਇਹ ਮਤਲਬ ਫਸਲੀ ਬਦਲਾਅ ਕਾਫੀ ਜ਼ਰੂਰੀ ਹੈ। ਉਹਦੇ ਨਾਲ ਪਾਣੀ ਦਾ ਸਤਰ ਘਟੇਗਾ ਅਤੇ ਜੋ ਘੱਟ ਰਿਹਾ ਹੈ, ਪਾਣੀ ਦਾ ਸਤਰ ਜੋ ਘੱਟ ਰਿਹਾ ਹੈ, ਉਹਦੇ ਵਿੱਚ ਵਾਧਾ ਹੋਏਗਾ ਅਤੇ ਪਾਣੀ ਦੀ ਖਪਤ ਘਟੇਗੀ, ਤਾਂ ਉਹਦੇ ਨਾਲ ਮਤਲਬ ਵਾਤਾਵਰਨ 'ਤੇ ਵੀ ਕਾਫੀ ਪ੍ਰਭਾਵ ਪਵੇਗਾ ਉਹਦੇ ਵਿੱਚ। ਅਤੇ ਇਹ ਮਤਲਬ ਐਸੇ ਮੁੱਦੇ, ਇਹ ਮੇਨ ਮੁੱਦੇ ਮੰਨੇ ਜਾਂਦੇ ਆ, ਜਦ ਕਿ ਇਹਨਾਂ 'ਤੇ ਕੋਈ ਗੱਲ ਨਹੀਂ ਕਰਦਾ। ਕਿਸਾਨੀ ਆਤਮ ਹੱਤਿਆ ਅਤੇ ਫਸਲੀ ਬਦਲਾਅ 'ਤੇ ਕੋਈ ਬਾਹਲਾ ਧਿਆਨ ਨਹੀਂ ਦਿੱਤਾ ਜਾਂਦਾ। ਅਤੇ ਫਸਲੀ ਬਦਲਾਅ ਦੇ ਦੌਰਾਨ ਜਿਵੇਂ ਪਰਾਲੀ ਹੈ, ਉਹ ਦੋਨਾਂ ਫਸਲਾਂ ਦੇ ਵਿੱਚੋਂ ਜੋ ਮਤਲਬ ਐਜ਼ ਏ ਵੇਸਟ ਉੱਥੇ ਮੰਨੀ ਜਾਂਦੀ ਹੈ, ਉਹਦੇ ਲਈ ਕੋਈ ਰਿਸਰਚ ਸੈਂਟਰ ਬਣਾਏ ਜਾ ਸਕਦੇ ਹੈ, ਜਿੱਦਾਂ ਆਰਟੀਫਿਸ਼ਲ ਅਰਥ ਬੋਮ ਹੁੰਦੇ ਆ ਜਾਂ ਜੇ ਆਪਾਂ ਕਹੀਏ ਵੀ ਬਣਾਵਟੀ ਗੰਡੋਏ ਟਾਈਪ ਕੋਈ, ਉਹ 'ਤੇ ਡਿਵੈਲਪਮੈਂਟ, ਉਹ 'ਤੇ ਰਿਸਰਚ ਕੀਤੀ ਜਾ ਸਕਦੀ ਹੈ, which is feasible to do. ਉਹ 'ਤੇ ਕਰਕੇ ਮਤਲਬ ਜੋ ਪਰਾਲੀ ਉਹਦੀ ਖਪਤ ਨੂੰ ਧਰਤੀ ਦੇ ਵਿੱਚ ਉੱਥੇ ਹੀ ਕੀਤਾ ਜਾ ਸਕਦਾ ਉਹਨਾਂ ਦੀ ਹੈਲਪ ਦੇ ਨਾਲ। ਜਾਂ ਆਪਣੀ ਔਰਤਾਂ, ਪਿੰਡਾਂ ਦੇ ਵਿੱਚ ਔਰਤਾਂ ਜ਼ਿਆਦਾ ਪਸ਼ੂਆਂ ਨੂੰ ਉਹੀ ਸਾਂਭਦੀਆਂ ਨੇ, ਤਾਂ ਉਹ ਉੱਥੇ ਪਸ਼ੂ ਡਾਇਰੀ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕਦਾ ਮਿਲਕ ਡਾਇਰੀ ਦੇ ਲਈ। ਅਤੇ ਜਾਂ ਮੱਛੀ ਫਾਰਮਿੰਗ ਬਹੁਤ ਘੱਟ ਹੈ ਮਾਨਸਾ ਬਠਿੰਡੇ ਦੇ ਏਰੀਏ ਦੇ ਵਿੱਚ, ਉਹਨੂੰ ਵਧੀਆ ਪ੍ਰੇਰਿਤ ਕਰਕੇ ਕਿਸਾਨਾਂ ਨੂੰ ਉਹਨੂੰ ਅੱਗੇ ਡਿਵੈਲਪ ਕੀਤਾ ਜਾ ਸਕਦਾ, ਉਹਨਾਂ ਨੂੰ ਸਪੋਰਟ ਕੀਤੀ ਜਾ ਸਕਦੀ ਹੈ, ਉਹਨਾਂ ਨੂੰ ਉਹਦੀ ਇੰਸ਼ੋਰੈਂਸ ਦਿੱਤੀ ਜਾ ਸਕਦੀ ਹੈ। ਐਸੇ ਪਲੈਟਫਾਰਮ ਕਰਨੇ ਕੋਈ ਵੱਡੀ ਗੱਲ ਨਹੀਂ। ਗੰਨੇ ਦੀ ਖਪਤ ਪਹਿਲਾਂ ਮਤਲਬ ਮੇਰੇ ਬਚਪਨ 'ਚ ਮੈਂ ਦੇਖਦਾ ਸੀ ਲੋਕ ਗੰਨੇ ਉਗਾਉਂਦੇ ਸੀਗੇ, ਹੁਣ ਗੰਨੇ ਦੀ ਕੋਈ ਫਸਲ ਨਹੀਂ ਹੁੰਦੀ ਕਿਉਂਕਿ ਉੱਥੇ ਗੰਨਾ ਫੈਕਟਰੀ ਹੁਣ ਨਹੀਂ ਹੈਗੀ ਅਤੇ ਧਾਗਾ ਫੈਕਟਰੀ ਨਹੀਂ ਹੈਗੀ ਕੋਈ। ਕਪਾਹ ਦਾ ਜਦਕਿ ਸਾਰਿਆਂ ਨਾਲੋਂ ਵੱਡਾ ਇਹ ਮਤਲਬ ਖਿੱਤਾ ਮੰਨਿਆ ਜਾਂਦਾ ਹੈ ਬਠਿੰਡਾ, ਮਾਨਸਾ, ਅਤੇ ਕਪਾਹ ਬਹੁਤ ਹੋ ਸਕਦੀ ਹੈ, ਪਰ ਉੱਥੇ ਕੋਈ ਟੈਕਸਟਾਈਲ ਇੰਡਸਟਰੀ ਨਹੀਂ ਹੈਗੀ, ਕੋਈ ਧਾਗਾ ਫੈਕਟਰੀ ਨਹੀਂ ਹੈਗੀ ਜਿਹਦਾ ਤੁਸੀਂ ਡਾਇਰੈਕਟ ਮਤਲਬ ਡਾਇਰੈਕਟ ਇੱਕ ਤਰ੍ਹਾਂ ਦਾ ਐਡਵਾਂਟੇਜ ਦੇ ਸਕਦੇ ਹੋ ਕਿਸਾਨਾਂ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕਦਾ ਉੱਥੇ। ਤਾਂ ਐਸੇ ਮੁੱਦੇ ਲਿਆਉਣੇ ਮਾਨਸਾ, ਬਠਿੰਡੇ 'ਚ ਬਹੁਤ ਜ਼ਰੂਰੀ ਨੇ। ਸਪੈਸ਼ਲੀ ਮਾਨਸਾ ਏਰੀਆ, ਸਰਦੂਲਗੜ੍ਹ, ਇੱਧਰ ਬਹੁਤ ਜ਼ਿਆਦਾ ਪ੍ਰੋਬਲਮਸ ਹੈ ਅਤੇ ਸਾਰਾ ਖਿੱਤਾ ਇਹ ਕਪਾਹ ਦੇ ਲਈ, ਗੰਨੇ ਦੇ ਲਈ। ਇਹਨਾਂ ਨੂੰ ਇਸ ਫਸਲੀ ਚੱਕਰ ਦੇ ਵਿੱਚ ਪਾ ਕੇ ਉੱਥੇ ਕੁਛ ਫੈਕਟਰੀਆਂ ਲਿਆ ਕੇ ਇਹਨਾਂ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ ਹੈ। ਸੋ ਇਹ ਮੁੱਦੇ ਸੀਗੇ ਆਪਣੇ ਅੱਜ ਦੀ ਵੀਡੀਓ ਵਿੱਚ। ਅੱਗੇ ਹੋਰ ਬਹੁਤ ਸਾਰੇ ਮੁੱਦੇ ਨੇ, ਉਹਨਾਂ ਦੀ ਵੀਡੀਓ ਆਪਾਂ ਜ਼ਰੂਰ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਵਿਚਾਰ। ਅਤੇ ਤਦ ਤੱਕ ਲਈ ਧੰਨਵਾਦ ਤੁਹਾਡਾ ਬਹੁਤ ਬਹੁਤ, ਸਤਿ ਸ੍ਰੀ ਅਕਾਲ।